ਤਾਰਿਆਂ ਤੋਂ ਵੀ ਗੰਡਿਆ ਓਏ ਹੈ ਉਹ ਪਾਣੀ ਦੇ ਉੱਪਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੇ ਉਹ ਪਾਣੀ ਚੜ ਗਿਆ ਉੱਪਰ ਓਏ ਗੱਟਾ ਮੇਰੇਆ ਪਲੇ ਪਲੇ ਪਲ ਬਲ ਪਲ ਪਲ ਬਲ ਵਾਹਿਗੁਰੂ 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 ਉਹ ਬਾਬਾ ਖਵਾ ਜਾ ਵੀਰ ਬਾਬਾ ਘਰ ਹੁਣ ਥੋੜਾ ਜਿਹਾ ਬਾਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਹੋਇਆ ਆਪੇ ਕਿਉਂ ਸਟਾਰਟ ਕਰੀਂ ਮੇਰੇ ਫੋਨ ਤੇ ਵੀਡੀਓ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਤਾਂ ਥੱਲੇ ਦੇਖ ਥੱਲੇ ਲੱਗੀ ਮੋਲ ਹੈ ਨਖੇ ਵਾਲੀ ਗੰਦ ਦੇ ਪਣੀ ਜਣ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜੇ ਬਾਲ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ ਬਿੱਡੂ ਖਿਚ ਜਾ ਪੱਛਾ ਟੇਕ ਬਾਬੇ ਦੇ ਵਿਆਹ ਪ੍ਰਸ਼ਾਦ ਮਣੇਗਾ ਪ੍ਰਸ਼ਾਦ ਲਿਆ ਮੱਥਾ ਟੇਕੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਤੂੰ ਆਟ ੜ ਜਣੀ ਓਏ ਇਹ ਦੀਵਾਰੇ ਕੋ ਮਸਾਟੇ ਕੋ ਮਸਾਟੇ ਕੋ ਮਸਾਟੇ ਕੋ ਬਾਬੇ ਦੇ ਇਹ ਕਸਤੀ ਕਰ ਲੈ ਬੜੀ ਜਾਏਗਾ ਨਾ ਤੇ ਲੱਗਦਾ